ਮੰਮੀ, ਇਹਨਾਂ ਨੇ ਚੰਗੇ ਲੰਦ ਲਾਏ ਹੋਣੇ ਆਟਾ ਗੁੰਨ ਤੇ।
ਵੇਖਾਂ ਭਲਾ। ਗੁੱਝ ਗਿਆ ਆਟਾ?
ਹਾਏ ਮੰਮੀ, ਆ ਤੀ।
ਹਾਏ ਨੀ ਨਖੱਤਿਆਂ ਦੀਏ, ਨੀ ਆ ਕੀ ਗੁੰਨ ਲਿਆ ਨੀ?
ਹਾਏ ਮੰਮੀ।
ਇਹਦੇ ਨਖੱਤੀਏ ਪਕੌੜੇ ਕੱਢਣੇ ਆ।
ਹਾਂ, ਹੁਣ ਕੀ ਕਰੂੰਗੀ? ਮੰਮੀ, ਸਿੱਧਾ ਕਰਨਾ, ਮੈਨੂੰ ਤੇ ਪਤਾ ਹੀ।
ਤੁਹਾਨੂੰ ਉਹ ਖੇਡਣ ਦਾ ਪਤਾ?
ਹਾਂ, ਤੇ ਤੀ ਉਹ ਤੇ ਆਈ ਹੁਣ।
ਹੁਣ ਸੁੱਕਾ ਪਾ ਮਾਸਾ।
ਫੇਰ ਡੰਮੀ ਚੋਂ?
ਹਾਂ, ਥੋੜਾ ਜਿਹਾ ਪਾ ਕੇ ਇਹਨੂੰ ਸੁੱਕਾ ਕਰਕੇ ਮਾਰ। ਹੁਣ ਪਾ ਲੈ ਵਿੱਚ ਸੁੱਕਾ ਆਟਾ।
ਮੰਮੀ, ਪਾਈ ਨਹੀਂ ਆ, ਪਾਈ ਜਾਨੀ ਆ।
ਪਾ, ਪਾ ਫੇਰ, ਗੁੰਨ। ਕਰ ਲੈ ਪਿਆ ਕਿ ਇੱਥੇ ਝੋਲਾ ਜਿਹਾ ਫੇਰੀ ਜਾਨੀ ਆ।
ਮੰਮੀ, ਮੈਂ ਮਾਈ ਆ, ਮੈਂ ਕਰ ਦਿੰਨੀ, ਮੇਰੇ ਨਾਲ ਮਾਈ ਨਾ। ਵੇਖ ਲਾ ਮੰਮੀ।
ਚੱਲ ਦਫਾ ਹੋ ਜਾ, ਕਰ ਲੈ, ਮੈਂ ਬਹਿ ਜਾਨੀ ਉੱਥੇ, ਕਰ ਇਹਨੂੰ।
ਮੰਮੀ, ਬਾਹਰ ਵਿੱਚ ਮੈਂ ਕਰ ਦੂੰਗੀ। ਓਏ, ਮੈਨੂੰ ਮੰਮੀ ਕੋਲੋਂ ਕੁੱਟ ਵੀ ਪਈ।
ਨੀ ਤੱਤੋ, ਸੌਂ ਗਈ ਆ? ਰੋਟੀ ਖਾ ਕੇ ਸੌਂ ਗਈ। ਉੱਠ ਕੇ ਬਹੋ।
ਲਾ ਪਰੌਂਠੀ ਲਾ।
ਆ ਮੈਂ ਤੇ ਲਿਆਵਾਂ ਕੀ ਪਰੌਂਠੀ? ਉਹਨੇ ਵੀ ਪਕੌੜਿਆਂ ਵਾਲਾ ਕਰ ਦਿੱਤਾ ਵਾ ਆਟਾ। ਤੇ ਹੁਣ ਤੂੰ ਉਹ ਜਰਾ ਕੁ ਕਰਦੀ ਆ ਨਾ ਸਖਤ, ਤੇ ਉਹ ਫੇਰ ਮੈਂ ਪਕਾ ਕੇ ਦਿੰਨੀ ਆ। ਤੇ ਹੁਣ ਲੰਮੇ ਨਾ ਪੈ ਜੀਂ, ਖਾ ਕੇ ਫੇਰ ਲੰਮੇ ਪਈਂ।
ਖਾ ਤੂੰ ਵੀ ਤੇ ਦੋ ਪਰੌਂਠੀਆਂ।
ਚੱਲ ਕੋਈ ਨੀ, ਜਿੱਥੇ ਤੂੰ ਖਾਏਂਗੀ ਮੈਂ ਵੀ ਖਾ ਲੂੰਗੀ।
ਹੈ ਤੇ ਹੈਗੀਆਂ, ਲੱਲੋ ਦੀਆਂ ਹੈਗੀਆਂ, ਲਿਆਂਦੀਆਂ ਲੱਭ ਕੇ।
ਕੀ ਕਰਨਾ ਹੁਣ, ਕੋਈ ਨੀ ਹੁਣ।
ਭੁੱਖ ਲੱਗੀ ਮੈਨੂੰ ਕਿੰਨੀ। ਹਾਂ। ਨੀਂਦ ਖਰਾਬ ਕਰਕੇ ਲਾਤੀ ਮੇਰੀ। ਤੀ ਮੈਂ ਮੂੰਹ ਜਿੱਤੇ ਜਿੱਤੇ ਵੇਖਣ ਦੀਆਂ, ਲਾਲੂ ਖਾਣੀ ਮੈਂ।
ਦੋ ਡੂੰਘੇ ਖੀਰ ਦੇ ਖਾ ਗਈ ਆ, ਚਾਹ ਦੇ ਦੋ ਤਿੰਨ ਕੱਪ ਪੀ ਗਈ, ਸਾਨੂੰ ਇੰਨੇ ਕੁ ਦਿਨ ਤਾਂ ਦਿੱਤੀ।
ਤੂੰ ਹੀ ਪਾ ਕੇ ਪੀ ਲਾ।
ਬਸ ਆਹ ਤੇ ਤੂੰ ਪੀ ਲਈ।
ਮੈਂ ਆਪਣੀ ਮਾਂ ਖਾਵਾਂ, ਮੈਂ ਜੋ ਮਰਜ਼ੀ ਖਾਵਾਂ। ਤੈਨੂੰ ਕੀ?
ਚੱਲ ਖਾ ਲਾ, ਖਾ ਲਾ।
ਮੈਂ ਵੇਖੀ ਜਾਂਦੀ ਆ, ਵੇਖੀ ਜਾਂਦੀ ਆ। ਸਵਾਹ
ਸਾਡੇ ਘਰ ਜਾ ਕੇ ਏਦਾਂ ਕਰੇਗੀ ਤੇ ਉਹਨਾਂ ਤੈਨੂੰ ਛਿੱਤਰ ਲਾਇਆ ਕਰਨਾ ਈ।
ਮੁੜ ਕੇ ਢਿੱਡ ਪੀੜ ਹੁੰਦਾ, ਪਤਾ ਨੀ ਵੇਖੀ ਜਾਂਦੀ, ਵੇਖੀ ਜਾਂਦੀ।
ਮੈਂ ਖੀਰ ਮਾਸਾ ਵੀ ਨੀ ਦਿੱਤੀ ਮੈਨੂੰ, ਸਾਰੀ ਖਾ ਗਈ ਆਪੇ। ਇੰਨੀ ਕੁ ਦਿਨ ਦਿੱਤੀ।
ਡੂੰਡਾ ਖਾਲੀ ਹੈਗਾ, ਚੱਟ ਲਾ।
ਚਾਚਾ ਮੈਂ ਕੋ ਦਿੱਤਾ ਤੇਰਾ ਦੂਸਰਾ ਕਮਲੀ ਦਾ।
ਬਾਬੇ ਠੀਕ ਆਈ, ਦੋ ਡੂੰਡੇ ਮੈਂ ਦੋ ਦੋ ਹੀ ਖਾ ਲਈ।
ਚੰਗਾ ਹੋਇਆ ਢਿੱਡ ਭਰ ਗਿਆ ਤੇਰਾ।
ਤਾਰੇ ਥੇ ਨੇ ਸਬਜ਼ੀ ਬਣਾਈ, ਬੜੀ ਸ਼ਾਬ ਹੋਈ।
ਮੈਂ ਭਾਈ।
ਆਟਾ ਦੁੰਨਿਆ ਤੂੰ ਦੇਬੀਆਂ ਵਾਲਾ।
ਤੇ ਦੁਨੀਆ ਤੇ ਆਈ ਨਾ। ਜਿੱਦਾਂ ਦੀ ਦਾਤ ਓਦਾਂ ਦਾ ਦੁੰਨਣਾ ਵੀ ਦਾਤ।
ਮੰਮੀ, ਕਿੱਦਾਂ ਦੀਆਂ ਨੂੰਹਾਂ ਲਿਆਂਦੀਆਂ।
ਤੇ ਤੂੰ ਵੀ
ਕੱਲ ਹੀ ਭਾਂਡੇ ਲਾ ਦਿੱਤੇ ਆ ਭਾਬੀਏ।
ਮੈਂ ਨਾ ਆਪਣੇ ਤੋਂ ਆਪਣੇ ਭਾਂਡੇ ਭੂੰਡੇ ਖਾਧਾ, ਤੂੰ ਕਿ ਮੈਂ ਖਾਧਾ?
ਮੰਮੀ ਨੂੰ ਤੇ ਭਾਂਡੇ ਲਾ ਪਿਆ ਹੋਵੇ, ਤੈਨੂੰ ਬਹੁਤ ਬੋਲਦੀ ਆ।
ਨਹੀਂ ਤਾਂ ਤੂੰ ਏਦਾਂ ਕਰਿਆ ਕਰ, ਜਿਹੜੇ ਆਪਣੇ ਤੂੰ ਰੋਟੀ ਪਾਣੀ ਦੇ ਖਾ, ਰੋਟੀ ਜਿਹਦੇ ਚ ਖਾਣੀ, ਉਹ ਤੇ ਛੱਡ ਆਇਆ ਕਰ।
ਮੈਂ ਤੇ ਉਹ ਛੱਡ ਤੇ ਆ, ਮੈਂ ਤੁਰੀ ਆ।
ਹਾਂ, ਤੂੰ ਰਾਜੇ ਦੀ ਧੀ ਆ ਤੇ ਤੂੰ ਇਹ ਕੰਮ ਨਹੀਂ ਕਰਨਾ?
ਮੇਰਾ ਪਾਪਾ ਲਾਦਾ ਵਾ।
ਹਾਂ।
ਤੂੰ ਬੋਲੀ ਨੂੰ ਆਵਾਜ਼ ਦੇ, ਬੋਲੀਏ। ਨਹੀਂ ਬੋਲੀ।
ਗੱਲਾਂ ਖਵਾਉਣੀ ਉਹਨਾਂ ਦੀਆਂ, ਚੁੱਕ ਛੇਤੀ।
ਮੈਨੂੰ ਨੀ ਪਤਾ ਪੁੱਤਾ, ਮੈਂ ਤੂੰ ਬੋਲੀ ਨੂੰ ਆਵਾਜ਼ ਦੇ, ਬੋਲੀ ਨੂੰ ਆ ਭਾਂਡੇ ਰੱਖ ਆ।
ਜਾ ਕਮਲੀਏ, ਤੂੰ ਰੱਖ ਆ।
ਟਾਪੂ ਖੇਡਣਾ ਆਉਂਦਾ ਇਹਨੂੰ?
ਤੇ ਤੂੰ ਨੀ ਖੇਡਦੀ?
ਬੋਲੀ ਪਾਲੀ ਟਾਪੂ ਖੇਡ ਲੈ, ਲੋਟੀ ਨੂੰ ਮੰਜੇ ਤੇ ਤਾਰ ਕੇ ਸੱਦ ਕੇ ਮੈਂ ਨੀ ਸੱਦ
ਮੈਂ ਹੁਣ ਵੀ ਬੋਲੀਆਂ ਪਾਉਣ ਲੱਗੀ ਆ।
ਸੱਦ ਕੇ ਮੈਂ ਨੀ ਜਾਣਾ।
ਮੈਂ ਬੋਲੀਆਂ ਪਾਉਣੀਆਂ। ਜਾ ਜਾ, ਹੱਥ ਦਿਆ। ਬੋਲੀ ਨੂੰ ਕਹਿ, ਬੋਲੀ ਨੂੰ ਕਹਿ ਭਾਂਡੇ ਰੱਖ ਦਿਆ।
ਇਹ ਬੋਲੀ, ਇਹ ਬੋਲੀਏ। ਇਹ ਕੁੜੀਏ।
ਮੰਮੀ, ਅੱਧ ਵੇ ਮੈਂ ਦੁੱਤਾ ਦੇ।
ਬੋਲੀਏ, ਇਹ ਬੋਲੀ।
ਮੰਮੀ, ਉਹਨੂੰ ਨੀ ਥੋਨਾ ਬੋਲੀ ਨੂੰ, ਮੈਂ ਸੱਦ ਕੇ ਲਿਆਉਣੀ ਆ।
ਤੇ ਜਦੋਂ ਉਹਨੂੰ ਤੂੰ ਉਧਰ ਸੱਦਣ ਜਾਣਾ, ਜਾ ਭਾਂਡੇ ਰੱਖ ਲੈ ਇੱਧਰ ਨੂੰ।
ਮੈਂ ਉਹਨੂੰ ਸੱਦ, ਮੈਂ ਰੱਖੂ, ਮੈਂ ਉਹਨੂੰ ਸੱਦ ਕੇ ਲਿਆਉਣੀ।
ਵੇਖ ਲੈ ਕਿੱਦਾਂ ਦੀਆਂ ਨੂੰਹਾਂ ਤੇਰੀਆਂ।
ਬੜਾ ਬੜਾ ਕਿਤੇ ਨਾ ਸਾਧਿਆ ਮੈਨੂੰ।
ਮੰਮੀ ਸੱਦਣ ਦੀ ਆਵਾਜ਼ਾਂ ਦੇਣ ਡਈ, ਤੈਨੂੰ ਸੁਣਦਾ ਨਹੀਂ?
ਨਹੀਂ, ਮੈਂ ਬੋਲੀ ਆ, ਇੰਨਾ ਡਈ ਉੱਚੀ ਬੋਲਣ।
ਤਦੋਂ ਦੀ ਤਾਂ ਆਵਾਜ਼ਾਂ ਦੇਣ ਡਈ ਤੈਨੂੰ ਮੰਮੀ।
ਦੇਣ ਡਈ ਆਵਾਜ਼ਾਂ।
ਤੈਨੂੰ ਸੁਣਦਾ ਨਹੀਂ ਆ? ਤਦੋਂ ਦਾ ਰੌਲਾ ਪਾਇਆ ਉਹਨੇ।
ਕੀ ਆ ਮੰਮੀ?
ਕਿੰਨੀਆਂ ਕਿੰਨੀਆਂ ਆਵਾਜ਼ਾਂ ਦਿੱਤੀਆਂ ਤੈਨੂੰ? ਅਰੇ ਕੰਨ ਦੇ ਵਿੱਚ ਤੂਤੀਆਂ ਤਾਤੀਆਂ ਲਾ ਲੋ। ਤੇ ਠੱਪ ਜਾਂਦਾ ਏ ਆਵਾਜ਼ਾਂ ਮਾਰ ਮਾਰ ਕੇ।
ਤੂੰ ਨਾ ਬੋਲਿਆ ਕਰ, ਚੰਗਾ? ਤੇਰੇ ਸਾਰੇ ਫਸਾਦ ਘਰ ਦੇ ਵਿੱਚ। ਆ ਜੇ ਤੂੰ ਖਾਧਾ ਈ, ਤੂੰ ਛੱਡ ਕੇ ਨਹੀਂ ਆਈ ਤੂੰ। ਆ ਚੁੱਕ ਤੇ ਬੋਲ ਲੈ ਭਾਂਡੇ, ਚੱਲ।
ਮੈਂ ਆਪੇ ਤੇਰੇ ਘਰ ਲਾਦ ਕਰਨੀ ਲਾਦ। ਮੰਮੀ, ਲੂਲਰ ਲਾ ਦੇ, ਮੈਂ ਇੱਥੇ ਪੋਏ ਆ।
ਮੰਮੀ, ਇੱਟ ਮੈਂ ਹੁਣ ਪੋਏ ਲੂਲਰ ਤੇ ਇੱਟ ਮੈਂ ਪੋਈ ਆ, ਇਹ ਜਿੱਦਣ ਤੀਆਂ ਲੱਦਣੀਆਂ ਸੂਤ ਨਾਲ ਦੇ।
ਠੀਕ ਆ। ਅੱਜ ਤੇਰੇ ਪਿਓ ਨੇ ਮੈਨੂੰ ਤਨਖਾਹ ਨਹੀਂ ਪਾਈ। ਉਹ ਤੇ ਵਿਚਾਰਾ ਕਦੇ ਸਵੇਰ ਦਾ ਗਿਆ ਵਾ, ਭੁੱਖਾ ਭਾਣਾ ਕਦੇ ਸਬਜ਼ੀ ਵੇਚਣ। ਪੈਸੇ ਲਓ ਤੇ ਸ਼ਾਮਾਂ ਨੂੰ ਮੈਂ 10 ਰੁਪਏ ਦੇ ਦੂੰ, ਜਿੱਥੋਂ ਮਰਜ਼ੀ ਲੈ ਲਈਂ।
ਤੂੰ ਪੁੱਠੀ ਲਿਆ ਕਰ। ਤੇ ਤੂੰ ਜਦੋਂ ਮੰਗੀ ਤੂੰ ਹੈ ਨਹੀਂ ਮੇਰੇ ਤੋਂ, ਹੈ ਨਹੀਂ ਮੇਰੇ ਤੋਂ।
ਤੇਰਾ ਫੜਾਊਗਾ ਮੈਨੂੰ ਫੇਰ ਦੇਣੇ ਆ।
ਮੈਂ ਆਪਾ ਪੋਇਆ ਲਾਦਾ ਲੱਭਣਾ, ਉਹਨੇ ਕਿੰਨੇ ਪੈਸੇ ਦਿਆ ਕਰਨੇ ਮੈਨੂੰ। ਮੈਂ ਟੇਪ ਵੀ ਲਿਆਇਆ ਕਰਨੇ, ਲੂਲਰ ਲਿਆਇਆ ਕਰਨੇ, ਬੜੇ ਥਾਪਾਂ ਲਿਆਈਆਂ, ਬੜੇ ਪੈਸੇ ਖਰਚਿਆ ਕਰਨੇ, ਵੇਖੀਂ ਤੈਨੂੰ ਨੀ ਮੈਂ ਦੇਣੇ ਲਾਵੇ।
ਹਾਂ, ਚੱਲ ਚੰਗਾ, ਚੰਗਾ।
ਹਾਂ।
ਇਹੋ ਕੰਮ ਹੀ ਕਰਨਾ ਵਾ।
ਮੰਮੀ, ਅੱਜ ਫੇਰ ਬੋਲੀਆਂ ਪਾਈਏ, ਲੈ ਫਿਰ ਗਲੀਏ।
ਕਰਨਾ, ਇਹੋ ਕੰਮ ਹੀ ਕਰਨਾ, ਕੋਈ ਨਹੀਂ ਕਰਨਾ।
ਤੇ ਤੂੰ ਬੋਲੀ ਪਾ ਤੇ ਮੈਂ ਨੱਚਦੀ ਆ। ਆਜਾ, ਆਜਾ, ਮੈਂ ਨੱਚੀ, ਆਜਾ, ਦੁੰਦੀ ਏ, ਨੱਚੀ ਏ। ਨਹੀਂ ਦੁੰਦੀ ਏ, ਨੱਚੀ ਏ, ਨੱਚੀ ਏ। ਚੱਲ ਆਜਾ, ਤਾਂ ਤੂੰ ਹੀ ਨੱਚੀ ਏ, ਤੂੰ ਹੀ ਨੱਚੀ ਏ। ਨਹੀਂ ਮੰਮੀ, ਮੰਮੀ ਤੁੱਤ ਨਹੀਂ ਦਿੰਦੀ। ਆਜਾ, ਨਹੀਂ ਮੰਮੀ, ਮੰਮੀ ਤੁੱਤ ਨਹੀਂ ਦਿੰਦੀ।
ਨਾ ਜਾ, ਨੀ ਸ਼ੈਤਾਨ ਦਾ ਕਰਦੇ ਜਾ ਪੂਰਾ।
ਆ ਨੱਚੀ ਏ, ਨੱਚੀ ਏ। ਮੰਮੀ, ਉਹ ਵਾਲੀ ਬੋਲੀ ਪਾ, ਮੈਂ ਕਮਲੀ ਸੋਏ ਚੱਲੀ, ਮੈਂ ਨੱਚਦੀ ਆ। ਚੱਲ, ਚੱਲ, ਚੱਲ। ਮੈਂ ਕਮਲੀ ਕਿੱਦਾਂ? ਮੰਮੀ ਬੋਲੀ ਪਾ। ਕਮਲੀ ਨੂੰ ਕਮਲੀ ਮਿਲ ਲੈ। ਚੱਲ। ਮੈਂ ਕਮਲੀ ਸੋਏ ਚੱਲੀ, ਨੀ ਭੈਣਾ, ਮੈਂ ਕਮਲੀ ਸੋਏ ਚੱਲੀ।
ਓਏ ਚੱਲੀ ਨੀ ਭੈਣ, ਮੈਂ ਤਮਲੀ ਤੇ ਇਹ ਤੂੰ ਮਿਲਦੀ ਨਹੀਂ ਆ ਬੋਲੀ, ਮੈਨੂੰ ਮਿਲਣਾ ਵੀ ਨਹੀਂ ਆਉਂਦਾ। ਮੰਮੀ, ਤੈਨੂੰ ਮਿਲਣਾ?
ਹਾਂ, ਨਹੀਂ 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 ਮਿਲਣਾ ਤੂੰ।
ਮੈਂ ਤਮਲੀ ਤੇ ਚੱਲੀ ਨੀ ਭੈਣ, ਮੈਂ ਤਮਲੀ ਤੇ ਚੱਲੀ।
ਚੱਲ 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 ਚੱਲ, ਘਰੋਂ ਮੇਰੀ ਕਮਲੀ ਘਰੋਂ ਮੇਰੀ ਕਮਲੀ ਤੇ।
ਤੇ ਚੱਲੀ। ਮੰਮੀ, ਪਾ ਬੋਲੀ।
ਪਾ ਦੇ ਤੇ ਆਪਣਾ ਪਾ ਲਾ ਚਣੇ।
ਪਾ ਪਾ ਮੈਨੂੰ।
ਮੰਮੀ, ਮੰਮੀ, ਮੈਂ ਤੈਨੂੰ ਗਲੇਜੀ ਵਿੱਚ ਬੋਲੀ ਪਾ ਕੇ ਸਿਖਾਵਾਂ?
ਆਹ ਨੀ, ਕਲੇਜੀ ਚ ਕਿਹੜੀਆਂ ਹੁੰਦੀਆਂ ਵਾ?
ਲੈ, ਉਹ ਸੱਪ ਫੂਤਾ ਮਾਰਨ ਵਾਲੀ।
ਚੱਲ ਸੁਣ ਲੈਨੀ, ਪਾ।
ਤਾਂ ਤੂੰ ਗਿੱਧਾ ਪਾ, ਤੂੰ ਗਿੱਧਾ ਪਾ।
ਚੱਲ।
ਗੀਨ ਗੀਨ ਕਾ ਉੱਤੇ ਸੱਪ ਸਨੋ ਮਾਰਦਾ, ਭੱਦੋ ਵੀ ਰੋਵੇ ਫਾਦਰ ਕੱਲਾ ਮੱਝਾਂ ਚਾਰਦਾ, ਭੱਦੋ ਵੀ ਰੋਵੇ।
ਮੇਰੀ ਵੀ ਸੁਣਾ, ਮੈਨੂੰ ਸੁਣਦਾ ਨਹੀਂ ਤੇ ਮੇਰੀ ਕੋਈ ਸੁਣ ਨਹੀਂ ਡਿਆ।
ਲਾ ਤੂੰ ਲੰਗ ਲਾ ਲਾ ਜਿਹੜੇ ਲਾਉਣੇ, ਪਾ ਬੋਲੀ ਤੂੰ।
ਸੱਸ ਮੇਰੀ ਦਾ ਐਡਾ ਜੂੜਾ, ਵਿੱਚ ਪੈ ਗਈ ਜੂੰ, ਤੇ ਕੰਜਰੀਏ ਮੈਂ ਨੀ ਤੇਰੀ ਨੂੰ, ਸੱਸੇ ਮੈਂ ਨੀ ਤੇਰੀ ਨੂੰ।
ਆ ਵੇ ਕੰਜਰ ਦਾ ਮੇਰਾ ਮੂੰਹ ਦੇ ਉੱਤੇ ਗਾਲਾਂ।
ਉਹਨੂੰ ਤੇਰਾ ਤੂੰ ਲਾਉਂਦਿਆ ਬੋਲੀ ਨੂੰ ਕੱਦੀ ਦਾ ਦਾਦਾ ਤਾਲੀ।
ਬੋਲ ਬੋਲ, ਪਾ ਸਮਝ ਕੇ ਬੋਲ ਮੈਂ ਪਾ ਦੇ। ਹਾਂ, ਕੋਈ ਮਾੜੀ ਮੋਟੀ ਨਹੀਂ ਤੂੰ।
ਦੁੱਤਾਂ ਵਾਲੀ ਬਈ, ਕੋਈ ਦੁੱਤਾਂ ਵਾਲੀ ਬੋਲੀ ਆ ਵਾ ਵੀ ਤੇ ਤੂੰ ਧੋਂਦੀ ਤੇ ਇੱਥੇ।
ਹਾਏ, ਕਿੱਡੀ ਮੋਟੀ ਫੜ।
ਆਉ ਮਾਇਆ।
ਮਾਰ ਮਾਰ।
ਲਓ ਜੀ ਕਦਾ ਮੈਂ ਨਹੀਂ ਮਾਰਨੀ। ਉਹ ਜੋ ਬੋਲੀਆਂ ਤਾਂ ਅੰਨੀ ਨਹੀਂ ਹੈ।
ਕਿੱਥੋਂ ਪਵਾਈਆਂ ਇੰਨੀਆਂ?
ਹਕ ਯਾ ਮਾਰਦੀ ਹੈ।
ਨੀ ਮੰਜੀ ਤੇ ਨਾ ਸੁੱਟੀ ਜਾਇਓ, ਤੇਰੀ ਦਾਦੀ ਨੇ ਸੌਣਾ ਵਾ ਤੇ ਹੋਰ ਨਾ ਉਹਦਾ ਵੀ ਸਿਰ ਭਰ ਦਿਓ।
ਚੰਗਾ ਜਗਾ ਦਾਦੀ ਦੇ ਸਿਰ 'ਚ ਪੈ ਜਾਣੀ ਆ।
ਥੱਲੇ ਆ ਕੇ ਵੇਖਿਆ ਕਰੋ।
ਮੰਮੀ, ਉਹਦੇ ਤੇ ਕਿਹੜੀਆਂ ਇੰਨੀਆਂ ਦੂਆਂ ਵਾ ਜਿਹੜੀਆਂ 100 ਦੀ ਸਪੀਤੇ ਭੱਜਣ ਦੀਆਂ ਵਾ? ਇਹ ਤੱਦੀ ਹੋਣੀ ਬੋਲੀ ਨੇ ਤੱਦ ਦੇਣੀ ਆ।
ਨੀ ਉਹਦੇ ਗੋਡੇ ਗੋਡੇ ਡਈ ਫੜ ਫੜ ਫੜਾਉਣ।
ਪਤਾ ਨਹੀਂ ਮੰਮੀ, ਬੋਲੀ ਭਾਵੇਂ ਆਪਣੇ ਸਿਰ ਤੋਂ ਕੱਢੀ ਦੰਦੀ ਹੋਵੇ।
ਆਹ ਵੀ ਕੀ ਪਤਾ ਵਾ ਹੈ ਵੀ ਜੂੰ ਕਿ ਨਹੀਂ, ਕੀ ਫੜ ਫੜ ਫੜਾਈ ਜਾਂਦੀ ਆ।
ਫੜਾਈ ਜਾਂਦੀ ਬੋਲੀ ਹੈਦੀ, ਉਹਨੂੰ ਕੀ ਪਤਾ ਲੱਗਣ ਡਿਆ ਈ।
ਨਾ ਅੱਜ ਆ ਤੂੰ ਜੂਆਂ ਨੂੰ ਟਾਇਰ ਲਾ ਕੇ ਦਿੱਤੇ ਸੀ, ਜਿਹੜੇ 100 ਦੀ ਸਪੀਡ ਤੇ ਭੱਜਦੀਆਂ। ਕੂਕਾਂ ਨੀ ਕਿ ਦੰਦੀਆਂ ਵੱਢਣ ਦੀਆਂ ਨਹੀਂ ਤੇ ਤੂੰ ਤਾਂ ਇੱਥੇ। ਹਾਏ ਹਾਏ, ਕਿੱਦਾਂ ਦੋਂਦੀਆਂ ਵੱਢਦੀ ਆ।
ਨਿਆਣਿਆਂ ਨੇ ਖੇਡ ਖੇਡ ਪਵਾਈਆਂ ਵੇ। ਮੈਂ ਵੇਖ ਲਾ ਮੰਮੀ, ਜੂਆ ਕਢਾਉਣੀ ਕਢਾਉਣੀ।
ਇੱਥੇ ਠਾਹ ਨੂੰ ਕਰਦੇ। ਚੱਲ ਪੱਖੀ ਝੱਲ ਦਿੰਨੇ ਜਰਾ, ਹੁਣ ਇਹਨੂੰ ਕੀ ਕਰੀਏ? ਇਹ ਜਾਣੀ ਐ ਦਿਹਾੜੀ ਅੰਦਰ। ਝੂਠਾ ਕੱਢ ਦੇ, ਉਹਦੇ ਮੂੰਹ ਚ ਸੌਂ ਗਈ ਆ। ਇਹ ਕੁੜੀਏ, ਨੀ ਇਹਨੂੰ ਕਿੱਥੋਂ ਸੁਣਨਾ ਤੂੰ, ਕਮਰੇ ਦੇ ਕੱਢ ਦੇ ਨੀ।
ਕਿੱਦਾਂ ਅੰਗੂਠਾ ਵੀ ਨਾਲ ਹੀ ਪਾ ਕੇ ਸੌਂ ਜਾਂਦੀ ਆ।
ਚੱਲ ਸੁੱਤੀ ਰਹਿਣ ਦੋ ਹੁਣ ਇੱਥੇ।
ਇੱਡੀ ਵੱਡੀ ਹੋ ਗਈ ਆ, ਨਿਆਣਿਆਂ ਵਾਲੀ ਮੱਤ ਨਹੀਂ ਇਹਦੀ ਮੰਮੀ ਗਈ ਪਹਿਲਾਂ ਤੇ।
ਕਮਲੀਏ, ਤੂੰ ਤੇ ਗੱਲ ਕਰ ਹੀ ਨਾ, ਤੁਹਾਡੇ ਚੋਂ ਨਾ ਕੋਈ ਨਿੰਦਣ ਵਾਲੀ ਨਾ ਸਲਾਉਣ ਵਾਲੀ ਤਿੰਨਾਂ ਚੋਂ ਹੀ। ਠੀਕ ਆ?
ਨਾ ਮੰਮੀ, ਮੈਂ ਤਾਂ ਓਦਾਂ ਕਿਹਾ ਸੀ, ਤੁਸੀਂ ਮੇਰੇ ਦਾਲੇ ਹੋ ਗਏ ਥੱਤੀ।
ਓਦਾਂ ਨਹੀਂ ਨਾ ਕਿਹਾ, ਤੂੰ ਗੱਲ ਨਹੀਂ ਕਰੀਦੀ ਹੁੰਦੀ ਜਦੋਂ ਆਪ ਏਦਾਂ ਦੇ ਹੀ।
ਮੈਂ ਤਾਂ ਓਦਾਂ ਗੱਲ ਕੀਤੀ, ਤੁਹਾਨੂੰ ਦੱਸਿਆ ਸੀ ਵੀ ਵੇਲਾ।
ਰੱਬ ਨੇ ਕਮਲੀ ਰਮਲੀ ਜੀ ਦੇਤੀ ਆ, ਹੱਥੋਂ ਮਧੌਰੀ ਜੀ। ਜੇ ਦੇਣੀ ਤੇ ਰੱਬਾ ਚੱਜ ਦੀ ਦੇ ਦੇਣੋ ਨਾ। ਹੁਣ ਇਹਨੂੰ ਕਦੇ ਅਕਲ ਨਾ ਕਿਤੇ ਕੋਹ ਨਾ, ਇਹ ਵਿਆਹੁਣ ਦੇ ਲਾਇਕ ਦੀ ਆ। ਕਦੋਂ ਇਹਨੇ ਵੱਡੀ ਹੋਣਾ? ਕਿੱਡੀ ਆਰੀ ਹੋ ਗਈ ਤੇ ਉਮਰੇ ਦੀ ਅਜੇ ਨਿਆਣੀ। ਤੇ ਕਿਹੜੇ ਵੇਲੇ ਇਹਨੂੰ ਮੈਂ ਵਿਆਹੁਣਾ ਤੇ ਕਿਹੜੇ ਵੇਲੇ ਇਹਨੂੰ ਮੈਂ ਦੱਸ ਕੀ ਕਰੂੰਗੀ ਮੈਂ? ਮੈਂ ਤੇ ਫਸ ਗਈ ਆ, ਦੋ ਅੱਗੇ ਏਦਾਂ ਦੀਆਂ ਤੇ ਤੀਜੀ ਮੇਰੀ। ਰੱਬਾ ਕਿਹੜੇ ਯੁੱਗ ਦਾ ਬਦਲਾ ਲਿਆ ਮੇਰੇ ਤੋਂ।